ਅਖਾੜਾ ਪੰਜ ਪਾਂਡਵ ਸ਼ਿਵਾਲਾ ਪਾਈਆਂ ਵੱਲੋਂ ਮਹਾਮਾਈ ਦਾ ਸਾਲਾਨਾ ਜਾਗਰਣ ਕਰਵਾਇਆ ਗਿਆ। ਇਸ ਮੌਕੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਉਚੇਚੇ ਤੌਰ ਤੇ ਹਾਜ਼ਰੀ ਭਰੀ ਅਤੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਪ੍ਰਬੰਧਕਾਂ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਨੇਸ਼ਾ ਪਹਿਲਵਾਨ, ਜੰਗੀ ਪਹਿਲਵਾਨ ਸਮੇਤ ਸੰਗਤਾਂ ਮੌਜੂਦ ਸਨ।
ਤੇਰੀ ਉੱਥੇ ਪਹੁੰਚ ਜਾਣਾ, ਜਿੱਥੇ ਜੋਤ ਜਗੇ ਤੇਰੀ ਉੱਥੇ ਪਹੁੰਚ ਜਾਣਾ। ਭਗਤਾਂ ਦੇ ਨਾਲ ਤੇ ਤੇਰੀਆਂ ਹੀ ਗਾਣਾ, ਭਗਤਾਂ ਦੇ ਨਾਲ ਤੇ ਤੇਰੀਆਂ ਹੀ ਗਾਣਾ। ਕਿੱਦਾਂ ਤੇਰਾ ਨਾਮ ਮਈਆ ਮੈਂ ਉਚਾਰਦਾ।
ਅੱਜ ਇਸ ਜਾਗਰਣ ਦੇ ਪਾਵਨ ਪਵਿੱਤਰ ਮੌਕੇ ਦੇ ਉੱਤੇ ਮੈਂ ਆਪ ਸਭ ਨੂੰ ਮੁਬਾਰਕਬਾਦ ਦੇਣਾ। ਮੈਂ ਕਿਹਦਾ ਨਾਂ ਲਵਾਂ, ਸਾਰੇ ਮੇਰੇ ਮਿੱਤਰ ਨੇ, ਪੁਰਾਣੇ ਮਿੱਤਰ ਨੇ, ਸਾਥੀ ਨੇ ਔਰ ਵਧੀਆ ਇਨਸਾਨ ਨੇ, ਸੁੱਖ ਦੁੱਖ ਦੇ ਸਾਥੀ ਨੇ। ਇੱਕ ਨਰੋਇਆ ਸਰੀਰ ਬਣਾਉਣ ਲਈ ਔਰ ਨਰੋਈ ਸੋਚ ਬਣਾਉਣ ਲਈ ਗੇਮਾਂ ਬਹੁਤ ਜ਼ਰੂਰੀ ਨੇ।
ਪੈਣਾ ਬਸ ਮੇਨ ਕਰ।
ਔਰ ਜਿਹੜੀ ਖਾਸ ਕਰਕੇ ਇਹ ਪਹਿਲਵਾਨੀ ਦੀ ਇਹ ਖੇਡ ਵੀ ਹੈ, ਪੂਜਾ ਵੀ ਹੈ ਔਰ ਅਕੀਦਤ ਵੀ ਹੈ।